ਸਬਜ਼ੀਆਂ ਦੇ ਰੇਟ ਵਧਣ ਨਾਲ ਬਜਟ ਹਿੱਲਿਆ ਹੀ ਨਹੀਂ, ਬਜਟ ਖਤਮ ਹੋ ਗਿਆ। ਕਿਉਂਕਿ ਅੱਜ ਗਰੀਬ ਆਦਮੀ ਚਟਨੀ ਔਰ ਰੋਟੀ ਖਾਂਦਾ ਸੀ, ਲਾਲ ਮਿਰਚਾਂ ਦੀ ਚਟਨੀ ਕੁੱਟ ਲੈਂਦਾ ਸੀ, ਗੰਢੇ ਦੀ ਚਟਨੀ ਕੁੱਟ ਲੈਂਦਾ ਸੀ, ਪਰ ਅੱਜ ਉਹਦਾ ਵੀ ਖਾਣਾ ਮੁਹਾਲ ਹੋ ਗਿਆ। ਮਿਰਚਾਂ ਦੇ ਵੀ ਰੇਟ ਅੱਜ ਜਦੋਂ ਤੋਂ ਮਿਰਚਾਂ ਬਣਦੀਆਂ ਨੇ, ਬਾਜ਼ਾਰ ਦੇ ਵਿੱਚ ਕਿਸਾਨ ਲੈ ਕੇ ਆਉਂਦਾ, ਉਹਦਾ ਰੇਟ ਬਹੁਤ ਘੱਟ ਹੁੰਦਾ। ਉਸ ਤੋਂ ਬਾਅਦ ਜਦੋਂ ਉਹਦਾ ਸੀਜ਼ਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਉਹੀ ਮਿਰਚਾਂ ਜਿਹੜੀਆਂ ਨੇ ਉਹਨਾਂ ਨੂੰ ਇੱਕ ਚਟਨੀ ਦੇ ਤੌਰ ਤੇ ਖਾਣਾ ਵੀ ਉਹਦੇ ਲਈ ਮੁਸ਼ਕਲ ਹੈ। ਪਹਿਲਾਂ ਜਿਹੜੀ ਫਰਿੱਜ ਭਰੀ ਹੁੰਦੀ ਸੀ ਸਬਜ਼ੀਆਂ ਦੇ ਨਾਲ, ਅੱਜ ਸਿਰਫ ਲੋੜ ਮੁਤਾਬਕ ਸਬਜ਼ੀ ਖਰੀਦੀ ਜਾ ਰਹੀ ਹੈ, ਕਿਉਂਕਿ ਬਜਟ ਹੀ ਨਹੀਂ ਹੈ ਸਬਜ਼ੀ ਦਾ। ਸਬਜ਼ੀਆਂ ਦੇ ਰੇਟ ਵਧਣ ਨਾਲ ਬਜਟ ਹਿੱਲਿਆ ਹੀ ਨਹੀਂ, ਬਜਟ ਖਤਮ ਹੋ ਗਿਆ। ਕਿਉਂਕਿ ਅੱਜ ਗਰੀਬ ਆਦਮੀ ਚਟਨੀ ਔਰ ਰੋਟੀ ਖਾਂਦਾ ਸੀ, ਲਾਲ ਮਿਰਚਾਂ ਦੀ ਚਟਨੀ ਕੁੱਟ ਲੈਂਦਾ ਸੀ, ਗੰਢੇ ਦੀ ਚਟਨੀ ਕੁੱਟ ਲੈਂਦਾ ਸੀ, ਪਰ ਅੱਜ ਉਹਦਾ ਵੀ ਖਾਣਾ ਮੁਹਾਲ ਹੋ ਗਿਆ। ਉਹ ਵੀ ਜਿਹੜਾ ਅੱਜ ਉਹ ਖਾ ਨਹੀਂ ਪਾ ਰਿਹਾ, ਕਿਉਂਕਿ ਮਿਰਚਾਂ ਦੇ ਵੀ ਰੇਟ ਅੱਜ ਜਦੋਂ ਤੋਂ ਮਿਰਚਾਂ ਬਣਦੀਆਂ ਨੇ, ਬਾਜ਼ਾਰ ਦੇ ਵਿੱਚ ਕਿਸਾਨ ਲੈ ਕੇ ਆਉਂਦਾ, ਉਹਦਾ ਰੇਟ ਬਹੁਤ ਘੱਟ ਹੁੰਦਾ। ਉਸ ਤੋਂ ਬਾਅਦ ਜਦੋਂ ਉਹਦਾ ਸੀਜ਼ਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਉਹੀ ਮਿਰਚਾਂ ਜਿਹੜੀਆਂ ਨੇ ਉਹਨਾਂ ਨੂੰ ਇੱਕ ਚਟਨੀ ਦੇ ਤੌਰ ਤੇ ਖਾਣਾ ਵੀ ਉਹਦੇ ਲਈ ਮੁਸ਼ਕਲ ਹੈ। ਆਲੂ ਦਾ ਰੇਟ ਜੋ ਪਹਿਲਾਂ 10-12 ਰੁਪਏ ਅੱਜ ਕੱਲ੍ਹ ਹੁੰਦਾ ਸੀ, ਅੱਜ 40 ਤੋਂ 50 ਰੁਪਏ ਕਿਲੋ ਮੰਡੀ ਦੇ ਵਿੱਚ ਵਿਕ ਰਿਹਾ। ਪਿਆਜ਼ ਜਿਹੜਾ ਉਹ ਅਸਮਾਨ ਛੂਹ ਰਿਹਾ, ਜਦੋਂ ਕਿ ਕੱਚਾ ਪਿਆਜ਼ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆ ਜਾਂਦਾ, ਉਹ ਵੀ ਨਾਸਿਕ ਨਾਸਿਕ ਕਰਕੇ, ਨਾਸਿਕ ਤੋਂ ਹੀ ਪਿਆਜ਼ ਆ ਰਿਹਾ, ਉਹ ਵੀ ਬਹੁਤ ਮਹਿੰਗਾ ਹੋ ਗਿਆ। ਔਰ ਹਰ ਗਰੀਬ ਬੰਦਾ ਕੀ ਮੱਧ ਵਰਗ ਲੋਕ ਤੱਕ ਆਪਣਾ ਬਜਟ ਬਚਾ
ਤੁਸੀਂ ਪਹਿਲਾਂ ਕਿੰਨੇ ਕਿਲੋਆਂ ਦੇ ਹਿਸਾਬ ਨਾਲ ਸਬਜ਼ੀ ਲੈਂਦੇ ਸੀ, ਹੁਣ ਘਟਾਈ ਹੈ, ਅੱਧਾ ਅੱਧਾ ਕਿਲੋ ਤੇ ਆਏ ਹੋ ਜਾਂ ਕਿਵੇਂ ਆਮ?
ਬਿਲਕੁਲ ਜੀ, ਅੱਜ ਪਹਿਲਾਂ ਜਿਹੜੀ ਫਰਿੱਜ ਭਰੀ ਹੁੰਦੀ ਸੀ ਸਬਜ਼ੀਆਂ ਦੇ ਨਾਲ, ਅੱਜ ਸਿਰਫ ਲੋੜ ਮੁਤਾਬਕ ਸਬਜ਼ੀ ਖਰੀਦੀ ਜਾ ਰਹੀ ਹੈ, ਕਿਉਂਕਿ ਬਜਟ ਹੀ ਨਹੀਂ ਹੈ ਸਬਜ਼ੀ ਦਾ।
ਪੂਰਾ ਨਾਮ ਕੀ ਤੁਹਾਡਾ ਜੀ?
ਮੈਂ ਸੰਤੋਖ ਸਿੰਘ ਹਾਂ ਜੀ, ਮੈਂ ਸਾਬਕਾ ਐਸਡੀਓ ਬਿਜਲੀ ਬੋਰਡ ਦੇ ਵਿੱਚ। ਪਰ ਅੱਜ ਮੱਧ ਵਰਗ ਤੇ ਮੱਧ ਵਰਗ ਤੋਂ ਥੱਲੇ ਵਾਲਾ ਜਿਹੜਾ ਉਹ ਲੋਕ ਨੇ, ਉਹ ਪਿੱਛੇ ਜਾ ਰਹੇ ਨੇ, ਪਰ ਕੋਈ ਧਿਆਨ ਨਹੀਂ ਹੈ ਵੀ ਕੋਲਡ ਸਟੋਰ ਬਣਾ ਕੇ ਸਰਕਾਰ ਜਾਂ ਕੋਈ ਇਹੋ ਜਿਹਾ ਪ੍ਰਬੰਧ ਕਰੇ ਕਿ ਜਦੋਂ ਸਬਜ਼ੀ ਦੀ ਬਹੁਤਾਤ ਹੁੰਦੀ ਹੈ ਉਦੋਂ ਉਹਨੂੰ ਰੋਕ ਲਿਆ ਜਾਵੇ, ਉਹਨੂੰ ਠੀਕ ਰੇਟ ਦੇ ਕੇ ਕਿਸਾਨ ਵੀ ਖੁਸ਼ਹਾਲ ਕਰੇ ਤੇ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲੇ ਕਿ ਉਹ ਇੱਥੇ ਨੇੜੇ ਹੀ ਉਹਦੀ ਕਿਤੇ ਕੀਤੀ ਹੋਵੇ ਉਹਦੀ ਪੈਕਿੰਗ, ਤਾਂ ਕਿ ਉਹੀ ਪੈਕਿੰਗ ਜਿਹੜੀ ਹੈ ਉਹ ਵਾਜਬ ਰੇਟ ਤੇ ਲੋਕਾਂ ਨੂੰ ਮਿਲੇ, ਤਾਂ ਕਿ ਲੋਕ ਆਪਣੀ ਰੋਟੀ ਰੋਜ਼ੀ ਚਲਾ ਸਕਣ।
ਤੇ ਰੇਟ ਭਾਜੀ ਕੁਛ ਤਾਂ ਬਾਰਿਸ਼ਾਂ ਕਰਕੇ ਬਾਹਰ ਪਹਾੜੀ ਇਲਾਕੇ 'ਚ ਪਹਾੜ ਪਹੂੜ ਡਿੱਗਣ ਕਾਰਨ ਸਬਜ਼ੀਆਂ ਦੇ ਰੇਟ, ਅੱਗੇ ਗੋਭੀ ਦਾ ਰੇਟ 20-25 ਰੁਪਏ ਸੀ, ਹੁਣ ਇਸ ਟਾਈਮ ਦਾ ਰੇਟ ਹੈਗਾ 60-70 ਰੁਪਏ ਕਿਲੋ। ਬੈਂਗਣੀ 10 ਰੁਪਏ ਕਿਲੋ ਸੀ, ਅੱਜ 50 ਰੁਪਏ ਕਿਲੋ। ਭਿੰਡੀ 60-70 ਰੁਪਏ ਕਿਲੋ, ਕਰੇਲੇ 60-70 ਰੁਪਏ ਕਿਲੋ, ਘੀਆ 60-70 ਰੁਪਏ ਕਿਲੋ, ਦੇਸੀ ਤੋਰੀਆਂ 80 ਰੁਪਏ ਕਿਲੋ, ਟਮਾਟਰ 40-50 ਰੁਪਏ ਕਿਲੋ।
ਇਹ ਸਾਰੇ ਬਾਰਿਸ਼ਾਂ ਕਾਰਨ ਰੇਟ ਸਾਰੇ ਚੱਕੇ ਗਏ ਜੀ।
ਕੀ ਬਾਰਿਸ਼ਾਂ ਟਰਾਂਸਪੋਰਟੇਸ਼ਨ ਮਹਿੰਗੀ ਹੋਈ ਹੈ ਜਾਂ ਰੱਖ ਰਖਾਵ ਨਹੀਂ, ਸੰਭਾਲ ਨਹੀਂ ਹੋ ਰਹੀ ਜਾਂ ਕੋਲਡ ਸਟੋਰ ਕਿੰਨਾ ਸੁਝਾਅ ਕਿਵੇਂ ਹੈ, ਸਸਤੀ ਕਿਵੇਂ ਹੋ ਸਕਦੀ ਹੈ?
ਸਸਤੀ ਭਾਜੀ, ਹੁਣ ਵੇਖੋ, ਆਹ ਦਿਨਾਂ ਦੇ ਵਿੱਚ ਹਰੇਕ ਵਾਰੀ ਇਹੋ ਹੀ ਹਾਲ ਹੁੰਦਾ ਹੈ। ਪਹਾੜ ਡਿੱਗਣ ਕਾਰਨ ਜਿਵੇਂ ਗੋਭੀ ਗਾਭੀ ਗੱਡੀਆਂ ਪਹੁੰਚ ਨਹੀਂ ਰਹੀਆਂ ਸਾਡੇ ਕੋਲ ਇੱਥੇ, ਇਸ ਕਾਰਨ ਸਬਜ਼ੀਆਂ ਰੇਟ ਬਹੁਤ ਜ਼ਿਆਦਾ ਤੇਜ਼ ਨੇ। ਮੇਰੇ ਹਿਸਾਬ ਨਾਲ ਹਜੇ ਇੱਕ ਮਹੀਨਾ ਹੀ ਉਹ ਹਾਲ ਰਹੇਗਾ ਜੀ।
ਕਿੰਨੇ ਕੁ ਰੇਟ ਵਧੇ ਆ?
ਬਹੁਤ ਜ਼ਿਆਦਾ ਜੀ, ਚਾਰ ਗੁਣਾ ਤੋਂ ਜ਼ਿਆਦਾ ਰੇਟ ਵੱਧ ਗਏ ਨੇ।
ਤੁਹਾਡਾ ਨਾਂ ਕੀ ਹੈ, ਕਿੱਥੇ?
ਮੇਰਾ ਸਹਿਗਲ ਵੈਜੀਟੇਬਲ, ਰਾਜੂ ਖੁੰਬਾ ਵਾਲਾ।